ਤਾਈ, ਵੇਖ ਲਾ, ਮੈਂ ਚੇਚਾ ਆਈ ਆਂ ਤੇਰੇ ਕੋਲੋਂ ਘਰੋਂ।
ਹਾਂ ਧੀਏ, ਆਈ ਆਂ।
ਵੇਖ ਲਾ, ਭੂਆ ਹੋਣੀ ਆਈਆਂ ਈ ਓ ਤੇ ਮੇਰਾ ਮਨ ਇੰਨਾ ਦੁਖੀ ਹੈ ਨਾ, ਆ ਕੇ ਵਿਚਾਰੀਆਂ ਨੇ ਆਪੇ ਬੂਹਾ ਖੋਲ੍ਹਿਆ ਕੱਲ੍ਹ।
ਹਾਂ।
ਤੇ ਤੈਨੂੰ ਵੀ ਪਤਾ ਅਮਰ ਨੂੰ ਆ ਪਹਿਲਾ ਤਿਉਹਾਰ ਆ ਤੇ ਤਾਂ ਆਈਆਂ ਸਾਰੀਆਂ।
ਤਾਂ ਹੀ ਆਈਆਂ, ਉਹ ਤੇ ਵਿਚਾਰੀਆਂ ਰੋਂਦੀਆਂ ਸੀ, ਕਿਤੇ ਵੇਖੀਆਂ ਨਹੀਂ ਸੀ ਜਾਂਦੀਆਂ। ਤੇ ਫੇਰ ਬੈਠੀਆਂ, ਬਿਠਾ ਲਿਆ ਇੱਥੇ। ਮੈਂ ਕਿਹਾ ਚਾਹ ਪੀ ਕੇ ਫੇਰ ਤੁਸੀਂ ਜਾਣਾ। ਤੇ ਮੈਂ ਕਿਹਾ ਵੀ ਤੈਨੂੰ, ਉਹ ਆਂਹਦੀ ਸੀ ਵੀ ਆਉਣਾ ਵਾ, ਤੇ ਉਹ ਵੀ ਮੈਂ ਕਿਹਾ ਬੜਾ ਵਾ ਕਰਦੀ ਆ। ਤੇ ਮੈਂ ਕਿਹਾ ਇਹ ਤੇ ਤੁਹਾਨੂੰ ਮਿਲਦੀ ਆ ਨਾ।
ਪਰ ਉਦਾਂ ਸੋਚਿਆ ਜਾਏ, ਇਹਨਾਂ ਦਾ ਕੀ ਜੀਣਾ ਈ?
ਹਾਂ।
ਨਾ ਭਰਾ, ਨਾ ਭਰਜਾਈ, ਨਾ ਭਤੀਜਾ। ਕਿੰਨਾ ਦੁੱਖ ਲੱਗਦਾ ਅਗਲੀਆਂ ਨੂੰ ਆ ਕੇ, ਕੋਈ ਉਹਨਾਂ ਦਾ ਜੀਤ ਨਹੀਂ ਨਾ ਲੱਭਾ। ਜਿੱਦਾਂ ਮਰਜ਼ੀ ਤਾਈ ਵੇਖ ਲਾ, ਮੈਂ ਤਾਂ ਵੀ ਓਪਰੀ ਆ।
ਹਾਂ, ਹੈ ਤੇ ਓਪਰੀ ਆ, ਪਰ ਓਪਰਿਆਂ ਕਰਕੇ ਤੇ ਨਹੀਂ ਤੈਨੂੰ ਲਿਆਂਦਾ।
ਉਹ ਤੇ ਗੱਲ ਸਹੀ ਆ, ਇਹਨਾਂ ਦਾ ਮੇਰੇ ਨਾਲ ਪਿਆਰ ਸੀ ਤਾਂ ਹੀ ਆ ਗਈਆਂ।
ਤਾਂ ਹੀ ਆਈਆਂ।
ਆਈਆਂ ਮੇਰੇ ਮੂੰਹ ਨੂੰ ਹੀ ਆ।
ਤੇਰੇ ਕਰਕੇ ਆਈਆਂ, ਹੋਰ ਇੱਥੇ ਕੌਣ ਆ ਜਿਹਦੇ ਕਰਕੇ ਆਉਣਾ ਸੀ ਉਹਨਾਂ ਨੇ?
ਉਦਾਂ ਮੈਂ ਸੋਚਦੀ ਆ ਅੰਦਰੋਂ ਖਰੇ ਕਿੰਨੀਆਂ ਕੁ ਦੁਖੀ ਨੇ।
ਬੜੀਆਂ ਦੁਖੀ, ਜਿਨ੍ਹਾਂ ਦਾ ਪਿੱਛਾ ਨਹੀਂ ਰਿਹਾ। ਜੇ ਤੂੰ ਉਹਨਾਂ ਨੂੰ ਹੁਣ ਚੱਲ ਕਰਨੀ ਆ, ਫੋਨ ਕਰਨੀ ਆ, ਉਹਨਾਂ ਨੂੰ ਯਾਦ ਕਰਨੀ ਆ, ਉਹ ਤੇਰੇ ਕੋਲ ਹੁਣ ਫੇਰ ਸਾਲ ਆਈਆਂ ਨੇ। ਮੈਂ ਆਖਿਆ ਵੀ ਤੂੰ ਯਾਦ ਕਰਨੀ ਇਹਨਾਂ ਨੂੰ, ਤੇ ਉਹ ਤੇਰੇ ਕੋਲ ਤਾਂ ਆਈਆਂ ਨੇ, ਨਹੀਂ ਤੇ ਹੋਰ ਕਿਤੇ ਕਾਹਦੇ ਕਾਰਨ ਉਹਨਾਂ ਆਉਣਾ? ਹੋਰ ਉਹਨਾਂ ਦਾ ਕੀ ਇੱਥੇ ਰਿਹਾ ਵਾ? ਜੇ ਤੂੰ ਨਾ ਉਹਨਾਂ ਨੂੰ ਜਾਣੇ ਤੇ ਫਿਰ ਉਹਨਾਂ ਦਾ ਬਿਲਕੁਲ ਹੀ ਕਾਹਦੇ ਜੋਗੇ ਰਹੀਆਂ ਨੇ, ਖਤਮ ਕੰਮ।
ਨਹੀਂ ਹੈਗਾ, ਜੇ ਆਉਂਦਿਆਂ ਨੂੰ ਇਹ ਵੀ ਅੱਜ ਘਰ ਹੁੰਦਾ, ਉਹਨਾਂ ਨੂੰ ਥੋੜ੍ਹਾ ਹੌਸਲਾ ਹੁੰਦਾ।
ਘਰ ਹੁੰਦਾ ਹਾਂ ਤੇ ਹੁਣ ਉਹਨਾਂ ਨੂੰ ਅਗਾੜੀ ਤੇ ਕੱਖ ਉਹਨਾਂ ਨੂੰ ਦਿਸਦਾ ਹੀ ਨਹੀਂ। ਹੁਣ ਤੂੰ ਆਈ ਆ, ਤੂੰ ਉਹ ਘਰ ਬੂਹੇ ਵੱਜੇ ਸੀ ਤੇ ਉਹਨਾਂ ਨੂੰ ਐਂ ਹੋ ਗਿਆ ਸੀ ਵੀ ਜਿੱਦਾਂ ਇੱਥੇ ਕੱਖ ਹੈ ਹੀ ਨਹੀਂ ਗਾ, ਕੁਛ ਹੀ ਨਹੀਂ ਆ, ਕਾਹਦੇ ਜੋਗੇ ਆ ਅਸੀਂ, ਕੀ ਕਰੀਏ, ਕਿਸ ਤਰ੍ਹਾਂ ਜਾ ਕੇ ਬੂਹਾ ਖੋਲ੍ਹੀਏ ਆਪ, ਹੈਂ? ਤੇ ਜੇ ਹੁਣ ਤੂੰ ਜਦੋਂ ਆਈ ਆ, ਉਹਨਾਂ ਨੂੰ ਇੰਨੇ ਨਾਲ ਹੀ ਬੜਾ ਹੋ ਗਿਆ ਹੋਣਾ ਵਾ ਵੀ ਸਾਡਾ ਆਈ ਆ ਘਰ, ਤੇ ਇੰਨੇ ਨਾਲ ਹੀ ਉਹਨਾਂ ਨੂੰ ਜਾਨ ਫਿਰ ਗਈ ਉਹਨਾਂ ਦੀ ਵੀ ਵਿੱਚ।
ਮੈਂ ਤੇ ਆਪ ਕਹਿਣ ਡਈ ਆਂ, ਭੂਆ ਵੇਖ ਅੱਜ ਤੁਸੀਂ ਦੋਵੇਂ ਆਈਆਂ ਜੇ ਤੇ ਥੋੜ੍ਹੀ ਰੌਣਕ ਲੱਗੀ ਆ।
ਹੋਰ?
ਧੰਨ ਜਿਗਰਾ ਮੇਰਾ ਜਿਹੜੀ ਮੈਂ ਕੱਲੀ ਰਹਿੰਦੀ ਆਂ।
ਰਹਿੰਦੀ ਆਂ।
ਚੱਲ ਤਾਈ, ਕਰ ਕੀ ਲੈਣਾ ਜੋ ਕਰਮਾਂ 'ਚ, ਕਰਮ ਹੀ ਏਦਾਂ ਦੇ ਸੀ ਤੇ ਕੀ ਕਰ ਲੈਣਾ।
ਕਰਮ ਬਹੁਤ ਮਾੜੇ ਲਿਖੇ ਗਏ, ਕਰ ਲਿਖ ਦਿੱਤੇ ਰੱਬ ਨੇ। ਤੇ ਉਹ ਨਾ ਮੁੜ ਕੇ ਕੀਤਾ ਵੀ ਆਂਹਦੀ ਨਹੀਂ, ਉਹ ਅਲਮਾਰੀ ਖੋਲ੍ਹਦੀ, ਉਹ ਫਿਰ ਰੋਂਦੀ ਆ, ਫਿਰ ਆਪਣੇ ਉਹਦੇ ਲੀੜੇ ਕੱਢ ਕੇ ਅੰਬਰ ਦੇ ਵੇਖਦੀ ਆ, ਫਿਰ ਰੋਂਦੀ ਆ, ਫਿਰ ਆਪਣੇ ਕਲੀਰੇ ਫੜ ਫੜ ਕੇ ਕਰਦੀ ਆ, ਤੇ ਸਾਡੇ ਕੋਲ ਆਪ ਵੇਖੀ ਨਹੀਂ ਜਾਂਦੀ। ਹਾਏ।
ਚਲੋ ਚੰਗਾ ਫਿਰ, ਚੱਲੀ ਮੈਂ ਰੋਟੀ ਬਣਾਉਣ ਲੱਗੀ ਜਾ ਕੇ।
ਅੱਛਾ, ਬਣਾ ਲਓ।
ਚਲੋ ਚੰਗਾ।
ਚੰਗਾ ਫਿਰ।